ਦੇ ਵਿੱਚ, ਜਿਸ ਹਵੇਲੀ ਦੇ ਵਿੱਚ ਜਾ ਕੇ, ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦੇ ਦਾ ਦਿਲ ਰੋਂਦਾ ਸੀਗਾ ਵੀ ਪ੍ਰਮਾਤਮਾ ਆਹ ਕੀ ਕਰਤਾ। ਇੱਕ ਪਾਸੇ ਐਡੀ ਵੱਡੀ ਹਵੇਲੀ, ਦੂਜੇ ਪਾਸੇ ਸਿੱਧੂ ਦੀ ਯਾਦਗਾਰ। ਸੜਕ ਤੇ ਖੜ੍ਹਾ ਬੰਦਾ ਕਦੇ ਸਿੱਧੂ ਦੀ ਯਾਦਗਾਰ ਵੱਲ ਝਾਕਦਾ ਹੈ, ਕਦੇ ਮੇਰੇ ਵੀਰੋ ਉਹਦੀ ਹਵੇਲੀ ਵੱਲ ਝਾਕਦਾ ਹੈ ਤੇ ਇੱਕੋ ਹੀ ਪ੍ਰਮਾਤਮਾ ਨੂੰ ਉਲਾਂਭਾ ਵੀ ਦਿੰਦਾ ਸੀ, ਵਾਹਿਗੁਰੂ ਆਹ ਕੀ ਕਰਤਾ। ਪਰ ਉਹ ਸੱਚੇ ਪਾਤਸ਼ਾਹ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਜਦੋਂ ਉਹਦੀ ਕਿਰਪਾ ਹੁੰਦੀ ਆ ਨਾ ਮੇਰੇ ਵੀਰੋ, ਐਂ ਬਦਲ ਦਿੰਦਾ ਹੈ, ਮਿੰਟੋਂ ਸਕਿੰਟੋਂ ਬਦਲ ਦਿੰਦਾ ਹੈ। ਅੱਜ ਉਸੇ ਹੀ ਘਰ ਦੇ ਵਿੱਚ ਢੋਲ ਵੱਜੀ ਜਾਂਦੇ ਐ, ਅੱਜ ਉਸੇ ਹੀ ਘਰ ਦੇ ਵਿੱਚ ਮੇਰੇ ਵੀਰੋ ਰੰਗ ਖੇਡਿਆ ਜਾ ਰਿਹਾ ਹੈ, ਅੱਜ ਉਸੇ ਹੀ ਘਰ ਦੇ ਵਿੱਚ ਆਤਿਸ਼ਬਾਜ਼ੀਆਂ ਹੋ ਰਹੀਆਂ ਨੇ। ਇਹ ਜਿਵੇਂ ਕਹਿੰਦੇ ਨੇ ਵੀ ਸਬਰ ਦਾ ਫਲ ਮਿੱਠਾ ਹੁੰਦਾ ਹੈ, ਉਹਦੇ ਘਰ ਦੇਰ ਹੈ, ਹਨੇਰ ਨਹੀਂ। ਦੁਨੀਆ ਦਾ ਉਹ ਪਹਿਲਾ ਬੱਚਾ ਹੋਊਗਾ ਜਿਹੜਾ ਮੇਰੇ ਵੀਰੋ ਜੰਮਦਾ ਹੀ ਸਟਾਰ ਬਣ ਗਿਆ ਹੈ, ਜਿਹੜਾ ਜੰਮਦਾ ਹੀ ਦੁਨੀਆ ਦੇ ਵਿੱਚ ਚਰਚਾ ਕਰਵਾ ਗਿਆ ਵੀ ਮੈਂ ਆ ਗਿਆ। ਔਰ ਕੋਈ ਇਹ ਤੇ ਨਹੀਂ ਕਹਿ ਰਿਹਾ ਵੀ ਯਾਰ ਵੀ ਸਿੱਧੂ ਦੇ ਘਰੇ ਉਹਦਾ ਛੋਟਾ ਭਰਾ ਆਇਆ ਹੈ। ਨਹੀਂ, ਇਹੀ ਕਹੀ ਜਾਂਦੇ ਆ ਸਾਰੇ ਵੀ ਸਿੱਧੂ ਬੈਕ ਆ ਗਿਆ ਹੈ, ਸਿੱਧੂ ਦੁਬਾਰਾ ਫੇਰ ਆ ਗਿਆ ਹੈ। ਮੂਸੇ ਵਾਲਾ ਸਿੱਧੂ ਮੇਰੇ ਰੰਗਲੇ ਪੰਜਾਬ ਦਾ ਮਾਣ। ਔਰ ਮੇਰੇ ਵੀਰੋ, ਉਸ ਪਰਿਵਾਰ ਨੂੰ ਇਸ ਪਿੰਡ ਵੱਲੋਂ, ਇਸ ਇਲਾਕੇ ਵੱਲੋਂ ਔਰ ਸਮੁੱਚੇ ਪੰਜਾਬ ਪੰਜਾਬੀਅਤ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸੱਚੇ ਪਾਤਸ਼ਾਹ ਮੇਰੇ ਰੰਗਲੇ ਪੰਜਾਬ ਦੀਆਂ ਫਸਲਾਂ ਤੇ, ਮੇਰੇ ਰੰਗਲੇ ਪੰਜਾਬ ਦੀਆਂ ਨਸਲਾਂ ਤੇ ਮਿਹਰ ਭਰਿਆ ਹੱਥ ਰੱਖਣ।